ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ ਦੇ ਦਹੀਂ ਭੱਲੇ। ਅਕਸਰ ਅਸੀਂ ਜਿਹੜੇ ਮਾਹਾਂ ਦੀ ਦਾਲ ਦੇ ਦਹੀਂ ਭੱਲੇ ਬਣਾਉਂਦੇ ਆ, ਪਰ ਮੂੰਗੀ ਮਸਰੀ ਦੀ ਦਾਲ ਦੇ ਦਹੀਂ ਭੱਲੇ ਵੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਸੌਫਟ ਤੇ ਕਰੀਮੀ ਬਣ ਕੇ ਤਿਆਰ ਹੁੰਦੇ ਆ। ਦੇਖਣ 'ਚ ਇੰਨੇ ਜ਼ਿਆਦਾ ਪਿਆਰੇ ਲੱਗ ਰਹੇ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਕੋਈ ਫਰਕ ਹੀ ਨਹੀਂ ਲੱਗਦਾ ਹੈਗਾ ਕਿ ਮੂੰਗੀ ਦੀ ਦਾਲ ਦੇ ਆ ਜਾਂ ਮਾਹਾਂ ਦੀ ਦਾਲ ਦੇ ਆ। ਬਿਲਕੁਲ ਘੱਟ ਸਮੇਂ ਦੇ ਵਿੱਚ, ਬਿਲਕੁਲ ਘੱਟ ਸਮਾਨ ਦੇ ਨਾਲ, ਆਸਾਨ ਤਰੀਕੇ ਦੇ ਨਾਲ ਇਹ ਭੱਲੇ ਆਪਾਂ ਜਿਹੜੇ ਬਣਾ ਲਵਾਂਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮੂੰਗੀ ਮਸਰੀ ਦੀ ਦਾਲ ਦੇ ਦਹੀਂ ਭੱਲੇ ਬਣਾਉਣ ਲਈ ਇੱਕ ਕੌਲੀ ਜਾਂ ਕੱਪ ਤੁਸੀਂ ਸੈੱਟ ਕਰ ਲਓ। ਉਸ ਤੋਂ ਬਾਅਦ ਆਪਾਂ ਇੱਕ ਕੌਲੀ ਆ ਜਿਹੜੀ ਮੂੰਗੀ ਮਸਰੀ ਦੀ ਦਾਲ ਲਈ ਆ, ਇਹਨੂੰ ਚਾਰ ਪੰਜ ਪਾਣੀਆਂ ਦੇ ਵਿੱਚ ਧੋ ਕੇ ਚਾਰ ਪੰਜ ਘੰਟੇ ਲਈ ਆਪਾਂ ਜਿਹੜਾ ਸਾਈਡ ਤੇ ਰੱਖ ਦੇਵਾਂਗੇ, ਪਾਣੀ ਪਾ ਕੇ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਮੂੰਗੀ ਮਸਰੀ ਦਾਲ ਆ ਜਿਹੜੀ ਸੌਫਟ ਹੋ ਜਾਏ ਭੱਲੇ ਬਣਾਉਣ ਵਾਸਤੇ। ਇਸ ਤਰ੍ਹਾਂ ਤੁਸੀਂ ਦੱਬ ਕੇ ਦੇਖ ਲੈਣਾ, ਸੌਫਟ ਹੋ ਜਾਣੀ ਆ। ਮੂੰਗੀ ਮਸਰੀ ਦਾਲ ਆ ਜਿਹੜੀ ਜਲਦੀ ਸੌਫਟ ਹੋ ਜਾਂਦੀ ਆ। ਤੇ ਪਾਣੀ ਆ ਜਿਹੜਾ ਸਾਰਾ ਕੱਢ ਦੇਵਾਂਗੇ ਇਹਦੇ ਵਿੱਚੋਂ ਆਪਾਂ। ਪਾਣੀ ਬਿਲਕੁਲ ਵੀ ਨਹੀਂ ਰੱਖਣਾ ਹੈਗਾ, ਇੱਕ ਦੋ ਚਮਚ ਰਹਿ ਜੂ ਉਹ ਕੋਈ ਗੱਲ ਨਹੀਂ ਹੈਗੀ, ਪਰ ਜ਼ਿਆਦਾ ਪਾਣੀ ਆ ਤੁਸੀਂ ਇਹਦੇ ਵਿੱਚ ਨਹੀਂ ਰੱਖਣਾ ਹੈਗਾ। ਉਹ ਵਾਲਾ ਪਾਣੀ ਕੱਢਣ ਤੋਂ ਬਾਅਦ ਤੁਸੀਂ ਇੱਕ ਦੋ ਚਮਚ ਪੀਸਣ ਸਮੇਂ ਠੰਡਾ ਪਾਣੀ ਆ ਜਿਹੜਾ ਉਹ ਪਾ ਲੈਣਾ ਏ। ਫਰਿੱਜ ਵਾਲਾ ਪਾਣੀ ਮੈਂ ਪਾਇਆ ਏ ਦੋ ਚਮਚ, ਜੇ ਲੋੜ ਲੱਗੂਗੀ ਤਾਂ ਦੋ ਚਮਚ ਹੋਰ ਪਾ ਲਿਓ। ਇਸ ਤਰ੍ਹਾਂ ਇਹ ਆਪਣੀ ਗਾੜ੍ਹੀ ਬਣ ਕੇ ਪੀਸ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਆਪਾਂ ਇਹਨੂੰ ਮੁਲਾਇਮ ਕਰ ਲਿਆ ਪੀਸ ਕੇ। ਜੇ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਬੈਟਰ ਗਾੜ੍ਹਾ ਹੈ, ਫਿਰ ਦੋ ਚਮਚ ਪਾਣੀ ਦੇ ਹੋਰ ਆ ਜਿਹੜੇ ਤੁਸੀਂ ਇਹਦੇ ਵਿੱਚ ਐਡ ਕਰ ਲਓ। ਬਹੁਤਾ ਜ਼ਿਆਦਾ ਸਮਾਨ ਆਪਾਂ ਇਹਦੇ ਵਿੱਚ ਕੋਈ ਵੀ ਨਹੀਂ ਪਾਵਾਂਗੇ। ਇੱਕ ਛੋਟਾ ਚਮਚ ਆ ਜਿਹੜਾ ਜੀਰੇ ਦਾ ਪਾਇਆ ਤੇ ਸਵਾਦ ਅਨੁਸਾਰ ਮੈਂ ਇਹਦੇ ਵਿੱਚ ਨੂਣ ਪਾਉਂਗੀ। ਹੁਣ ਆਪਾਂ ਇਹਨੂੰ ਫੈਂਟ ਲੈਣਾ ਹੈ। ਜਿਵੇਂ ਕਿ ਆਪਾਂ ਮਾਹਾਂ ਦੀ ਦਾਲ ਦੇ ਦਹੀਂ ਭੱਲੇ ਬਣਾਉਣੇ ਆ, ਪ੍ਰੋਸੈਸ ਸੇਮ ਉਹੀ ਆ, ਬਸ ਇਹ ਹੈ ਕਿ ਆਪਾਂ ਮੂੰਗੀ ਮਸਰੀ ਦੀ ਦਾਲ ਦੇ ਬਣਾ ਰਹੇ ਹਾਂ। ਤੇ ਇੱਕ ਸਾਈਡ ਨੂੰ ਇਹਨੂੰ ਫੈਂਟੀ ਜਾਣਾ ਇਸ ਤਰ੍ਹਾਂ, ਉਲਟੀ ਸਾਈਡ ਨੂੰ ਨਹੀਂ ਫੈਂਟਣਾ ਹੈਗਾ। ਜਿਹੜੀ ਸਾਈਡ ਨੂੰ ਫੈਂਟ ਰਹੇ ਹੋ ਉਹੀ ਸਾਈਡ ਨੂੰ ਇਹਨੂੰ ਫੈਂਟਣਾ ਹੈ ਤਾਂ ਕਿ ਇਹਦੇ ਵਿੱਚ ਹਵਾ ਜਿਹੜੀ ਭਰ ਜਾਵੇ ਤੇ ਬਾਅਦ ਦੇ ਵਿੱਚ ਭੱਲੇ ਆਪਣੇ ਸੌਫਟ ਬਣਨ, ਬਿਲਕੁਲ ਵੀ ਹਾਰਡ ਭੱਲੇ ਆਪਣੇ ਨਾ ਬਣਨ। ਇਸ ਤਰ੍ਹਾਂ ਇਹ ਫੁੱਲ ਕੇ ਬਣ ਕੇ ਆਇਆ, ਵਧੀਆ ਤਿਆਰ ਹੋ ਗਿਆ ਆ। ਤੁਸੀਂ ਜਿੰਨਾ ਚਾਹੋ ਉਨਾ ਫੈਂਟ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਜਿਹੜਾ ਘਿਓ ਆ ਉਹ ਗਰਮ ਕਰ ਲਿਆ। ਗਰਮ ਕਰਨ ਤੋਂ ਬਾਅਦ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਕਰ ਲਵਾਂਗੇ ਤੇ ਥੋੜ੍ਹਾ ਜਿਹਾ ਪਾ ਕੇ ਦੇਖ ਲਿਆ ਸੀ ਕਿ ਇਹ ਬਿਲਕੁਲ ਘਿਓ ਵਧੀਆ ਗਰਮ ਹੋ ਗਿਆ। ਘਿਓ ਇਸ ਤਰ੍ਹਾਂ ਗਰਮ ਹੋਣ ਤੇ ਸਾਰੇ ਭੱਲੇ ਮੈਂ ਚਮਚ ਦੀ ਹੈਲਪ ਦੇ ਨਾਲ ਪਾ ਦਿੱਤੇ ਆ। ਇਸ ਤਰ੍ਹਾਂ ਲੰਬੇ ਲੰਬੇ ਬਣਨਗੇ ਜੇ ਤੁਸੀਂ ਟੇਢੇ ਚਮਚ ਦੇ ਨਾਲ ਪਾਓਗੇ। ਜੇ ਤੁਸੀਂ ਸਿੱਧਾ ਚਮਚ ਪਾਓਗੇ ਫਿਰ ਗੋਲ ਭੱਲੇ ਜਿਹੜੇ ਤੁਹਾਡੇ ਬਣ ਜਾਣਗੇ। ਇਸ ਤਰ੍ਹਾਂ ਹੱਥ ਵੀ ਤੁਹਾਨੂੰ ਗੰਦੇ ਕਰਨ ਦੀ ਜ਼ਰੂਰਤ ਨਹੀਂ ਹੈ, ਆਸਾਨੀ ਦੇ ਨਾਲ ਆ ਜਿਹੜਾ ਬਣ ਜਾਣਗੇ। ਇਸ ਤਰ੍ਹਾਂ ਜਦੋਂ ਤੁਸੀਂ ਉੱਪਰੋਂ ਚਮਚ ਨੂੰ ਟੇਢਾ ਕਰੋਗੇ ਤਾਂ ਗੋਲ ਭੱਲੇ ਬਣ ਜਾਣਗੇ, ਇਸ ਤਰ੍ਹਾਂ ਪਾਓਗੇ ਤਾਂ ਲੰਬੀ ਤਰ੍ਹਾਂ ਦੇ ਬਣ ਜਾਣਗੇ। ਥੋੜ੍ਹੀ ਦੇਰ ਇਹਨਾਂ ਨੂੰ ਸੈੱਟ ਤੇ ਹੋਣ ਦੇਣਾ ਹੈ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪਲਟ ਦੇਣਾ। ਜਦੋਂ ਇਹ ਬਿਲਕੁਲ ਵਧੀਆ ਪੱਕ ਕੇ ਤਿਆਰ ਹੋ ਗਏ, ਉੱਪਰ ਆ ਜਾਣਗੇ ਤੇ ਸਾਰੇ ਭੱਲੇ ਆਪਾਂ ਮੀਡੀਅਮ ਫਲੇਮ ਤੇ ਹੀ ਆ ਜਿਹੜੇ ਪਕਾ ਲਵਾਂਗੇ, ਹਾਈ ਫਲੇਮ ਨਹੀਂ ਰੱਖਾਂਗੇ ਕਿਉਂਕਿ ਵਿੱਚੋਂ ਕੱਚੇ ਨਾ ਰਹਿਣ ਭੱਲੇ।
ਸਹੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣਾ। ਜਿਸ ਟਾਈਮ ਤੇ ਇਹ ਭੱਲੇ ਆਪਣੇ ਪੱਕ ਗਏ, ਉਸ ਟਾਈਮ ਤੇ ਆਪਾਂ ਕੱਢ ਦੇਵਾਂਗੇ ਤੇ ਬਿਲਕੁਲ ਹਲਕੇ ਹੋਣਗੇ ਜਦੋਂ ਵੀ ਇਹ ਪੱਕ ਜਾਣਗੇ, ਕਿਉਂਕਿ ਵਧੀਆ ਆਪਾਂ ਤਰੀਕੇ ਨਾਲ ਫੈਂਟਿਆ ਸੀਗਾ। ਜਿੰਨਾ ਫੈਂਟੋਗੇ ਉਨੇ ਜ਼ਿਆਦਾ ਹਲਕੇ ਤੁਹਾਡੇ ਸੌਫਟ ਆ ਜਿਹੜੇ ਭੱਲੇ ਹੋਣਗੇ। ਤੇ ਬਾਕੀ ਦੇ ਭੱਲੇ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦੇਵਾਂਗੇ। ਸਿੱਧਾ ਚਮਚ ਰੱਖ ਕੇ ਗੋਲ ਭੱਲਾ ਬਣ ਜਾਊਗਾ ਤੇ ਦੂਜੀ ਤਰ੍ਹਾਂ ਜਿਹੜਾ ਲੰਬਾ ਭੱਲਾ ਬਣ ਜਾਊਗਾ। ਸਾਰੇ ਭੱਲੇ ਆਪਾਂ ਇਸੇ ਤਰ੍ਹਾਂ ਹੌਲੀ ਹੌਲੀ ਕਰਕੇ ਆ ਜਿਹੜੇ ਪਕਾ ਲਵਾਂਗੇ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ, ਭੱਲੇ ਬਿਲਕੁਲ ਸੌਫਟ ਬਣਨਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਦੂਜੀ ਸਾਈਡ ਤੇ ਜਦੋਂ ਭੱਲੇ ਤੁਸੀਂ ਪਕਾ ਲਏ, ਇੱਕ ਕੌਲੇ ਦੇ ਵਿੱਚ ਖੁੱਲ੍ਹਾ ਪਾਣੀ ਲੈ ਲੈਣਾ ਤੇ ਸਾਰੇ ਭੱਲੇ ਇਹਦੇ ਵਿੱਚ ਪਾਉਂਦੇ ਜਾਣਾ ਹੈ। ਪਕਾਉਣ ਤੋਂ ਬਾਅਦ ਨਾਲ ਦੀ ਨਾਲ ਆ ਜਿਹੜੇ ਭੱਲੇ ਪਾਣੀ ਦੇ ਵਿੱਚ ਪਾ ਦੇਣੇ ਨੇ। ਇੱਕ ਘੰਟੇ ਲਈ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਰੱਖ ਦੇਵਾਂਗੇ ਤਾਂ ਕਿ ਸੌਫਟ ਹੋ ਜਾਣ। ਪਾਣੀ ਨਾਰਮਲ ਆ। ਦੂਜੀ ਸਾਈਡ ਤੇ ਆਪਾਂ ਜਿਹੜਾ ਦਹੀਂ ਆ ਉਹ ਵੀ ਤਿਆਰ ਕਰ ਲਵਾਂਗੇ। ਚੀਨੀ ਪਾ ਕੇ ਆਪਾਂ ਇਹਨੂੰ ਫੈਂਟ ਲਵਾਂਗੇ ਦਹੀਂ ਨੂੰ ਵਧੀਆ ਤਰੀਕੇ ਦੇ ਨਾਲ। ਗਾੜਾ ਦਹੀਂ ਲਿਓ, ਫਿਰ ਵਧੀਆ ਰਹਿੰਦਾ ਏ। ਇਸ ਤਰ੍ਹਾਂ ਇਹ ਦਹੀਂ ਆਪਣਾ ਤਿਆਰ ਹੋ ਜਾਊਗਾ ਤੇ ਭੱਲੇ ਵੀ ਹੈ ਜਿਹੜੇ, ਭੱਲਿਆਂ ਨੂੰ ਵੀ ਇੱਕ ਘੰਟਾ ਆਪਣਾ ਹੋ ਗਿਆ ਆ। ਤੁਹਾਡੇ ਕੋਲ ਮੂੰਗੀ ਮਸਰੀ ਦੀ ਦਾਲ ਨਹੀਂ ਹੈਗੀ ਤਾਂ ਤੁਸੀਂ ਇਕੱਲੀ ਮੂੰਗੀ ਦੀ ਦਾਲ ਦੇ ਵੀ ਭੱਲੇ ਆ ਜਿਹੜੇ ਬਣਾ ਸਕਦੇ ਹੋ, ਉਹਦੇ ਵੀ ਵਧੀਆ ਬਣਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਟੁੱਟ ਰਹੇ ਨੇ ਤੇ ਸੌਫਟ ਹੋ ਗਏ ਨੇਗੇ। ਬਣ ਕੱਲੀ ਮਸਰ ਦੀ ਦਾਲ ਦੇ ਵੀ ਜਾਣਗੇ, ਪਰ ਉਹ ਗਰਮ ਹੁੰਦੀ ਹੈ, ਇਸ ਲਈ ਤੁਸੀਂ ਮੂੰਗੀ ਦੀ ਦਾਲ ਦੇ ਵੀ ਬਣਾ ਸਕਦੇ ਹੋ ਤੇ ਮੂੰਗੀ ਮਸਰੀ ਦਾਲ ਦੇ ਇਕੱਠੇ ਵੀ ਜਿਹੜੇ ਬਣਾ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਬਹੁਤ ਹੀ ਸੌਫਟ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਕੋਈ ਫਰਕ ਨਹੀਂ ਲੱਗਦਾ ਹੈਗਾ ਕਿ ਮਾਹਾਂ ਦੀ ਦਾਲ ਦੇ ਆ। ਬਿਲਕੁਲ ਇੱਦਾਂ ਲੱਗੂਗਾ ਕਿ ਤੁਸੀਂ ਬਾਜ਼ਾਰ 'ਚ ਬੈਠ ਕੇ ਜਿਹੜਾ ਖਾ ਰਹੇ ਹੋ। ਟਰੇ ਵੀ ਹੈ ਜਿਹੜੀ ਮੈਂ ਪਲੇਟ ਆ ਉਹ ਵੀ ਬਾਜ਼ਾਰ ਵਾਲੀ ਲਈ ਆ। ਇਸ ਤਰ੍ਹਾਂ ਸਾਰੇ ਭੱਲੇ ਆ ਜਿਹੜੇ ਸੈੱਟ ਕਰ ਦੇਵਾਂਗੇ। ਬਿਲਕੁਲ ਫੁੱਲ ਕੇ ਵਧੀਆ ਤਿਆਰ ਹੋਏ ਨੇ। ਤੇ ਦਹੀਂ ਮਿੱਠਾ ਜਿਹੜਾ ਆਪਾਂ ਤਿਆਰ ਕਰਕੇ ਰੱਖਿਆ ਸੀਗਾ, ਉਹ ਇਹਦੇ ਉੱਪਰ ਪਾ ਦੇਵਾਂਗੇ। ਤੁਸੀਂ ਚਾਹੋ ਦਹੀਂ ਦੇ ਵਿੱਚ ਥੋੜ੍ਹਾ ਨੂਣ ਵੀ ਪਾ ਸਕਦੇ ਹੋ, ਪਰ ਮਿੱਠਾ ਦਹੀਂ ਬਹੁਤ ਹੀ ਵਧੀਆ ਲੱਗਦਾ ਏ। ਹੁਣ ਇਹਦੇ ਉੱਪਰ ਆਪਾਂ ਜਿਹੜੀ ਮਿੱਠੀ ਸੌਸ ਪਾ ਦੇਵਾਂਗੇ ਜਾਂ ਫਿਰ ਤੁਸੀਂ ਇਹ ਜਿਹੜੀ ਕੈਚਅਪ ਵੀ ਆ ਉਹ ਵੀ ਪਾ ਸਕਦੇ ਹੋ, ਤੁਹਾਡੇ ਕੋਲ ਸੌਸ ਨਹੀਂ ਹੈਗੀ। ਹੁਣ ਇਹਦੇ ਉੱਪਰ ਜਿਹੜਾ ਕਰਾਰਾ ਟੇਸਟ ਦੇਣ ਲਈ ਆਪਾਂ ਹਰੀ ਚਟਨੀ ਆ ਜਿਹੜੀ ਉਹ ਪਾ ਦੇਵਾਂਗੇ। ਤੁਸੀਂ ਚਾਹੋ ਅਨਾਰ, ਸੇਬ ਜਾਂ ਫਰੂਟ ਆ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਨਾਲ ਹੀ ਚਟਪਟਾ ਜਿਹਾ ਟੇਸਟ ਦੇਣ ਲਈ ਇਹਦੇ ਉੱਪਰ ਆਪਾਂ ਚਾਟ ਮਸਾਲਾ ਜਿਹੜਾ ਸਪ੍ਰਿੰਕਲ ਕਰ ਦੇਵਾਂਗੇ। ਹੁਣ ਨਾਲ ਹੀ ਆਪਾਂ ਇਹਦੇ ਉੱਪਰ ਜੀਰਾ ਪਾਊਡਰ ਆ ਜਿਹੜਾ ਉਹ ਵੀ ਸਪ੍ਰਿੰਕਲ ਕਰ ਦੇਵਾਂਗੇ। ਇੱਕ ਤਾਂ ਖਾਣ 'ਚ ਟੇਸਟੀ ਲੱਗਦਾ ਏ ਤੇ ਦੂਜਾ ਹਾਜ਼ਮ ਬਹੁਤ ਵਧੀਆ ਹੁੰਦੇ ਨੇਗੇ। ਇਹ ਚੀਜ਼ਾਂ ਪਾਉਣ ਨਾਲ ਹਾਜ਼ਮੇਦਾਰ ਹੋ ਜਾਂਦੇ ਨੇ। ਹੁਣ ਆਪਾਂ ਇਹਦੇ ਉੱਪਰ ਦੇਗੀ ਮਿਰਚ ਸਪ੍ਰਿੰਕਲ ਕੀਤੀ ਹੈ। ਤੁਹਾਨੂੰ ਤਿੱਖਾ ਪਸੰਦ ਆ, ਤੁਸੀਂ ਲਾਲ ਮਿਰਚ ਵੀ ਹੈ ਜਿਹੜੇ ਉੱਪਰ ਛਿੜਕ ਸਕਦੇ ਹੋ। ਹੁਣ ਤੁਸੀਂ ਇਹਨਾਂ ਨੂੰ ਇੱਦਾਂ ਵੀ ਹੈ ਜਿਹੜਾ ਖਾ ਸਕਦੇ ਹੋ, ਬਿਨਾਂ ਪਾਪੜੀ ਤੋਂ ਵੀ ਬਹੁਤ ਹੀ ਵਧੀਆ ਲੱਗਦੇ ਨੇਗੇ। ਥੋੜ੍ਹੇ ਜਿਹੇ ਮੈਂ ਬਿਨਾਂ ਪਾਪੜੀ ਤੋਂ ਰੱਖੇ ਸੀ ਇਸ ਤਰ੍ਹਾਂ ਤੇ ਥੋੜ੍ਹੇ ਜਿਹੇ ਮੈਂ ਜਿਹੜੇ ਉੱਪਰ ਪਾਪੜੀ ਆ ਉਹ ਪਾ ਲਈ ਆ। ਬਿਲਕੁਲ ਟੁੱਟ ਰਹੇ ਨੇ ਐਨ ਬਿਲਕੁਲ ਸੌਫਟ ਤੇ ਕਰੀਮੀ ਦਹੀਂ ਭੱਲੇ ਆਪਣੇ ਬਣ ਕੇ ਤਿਆਰ ਹੋਏ ਨੇਗੇ। ਜੇ ਇਸ ਤਰ੍ਹਾਂ ਤੁਸੀਂ ਇੱਕ ਵਾਰੀ ਮੂੰਗੀ ਮਸਰੀ ਦੀ ਦਾਲ ਦੇ ਦਹੀਂ ਭੱਲੇ ਬਣਾ ਲਏ ਤਾਂ ਤੁਸੀਂ ਹਮੇਸ਼ਾ ਹੀ ਇਸ ਤਰ੍ਹਾਂ ਇਹ ਜਿਹੜੇ ਮੂੰਗੀ ਮਸਰੀ ਦੀ ਦਾਲ ਦੇ ਦਹੀਂ ਭੱਲੇ ਬਣਾਓਗੇ, ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਇੱਕ ਵਾਰੀ ਟਰਾਈ ਆ ਜਿਹੜਾ ਜ਼ਰੂਰ ਕਰਕੇ ਦੇਖਿਓ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਿਓ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।